DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਹੈ ਬਦਲਿਆ ਹੋਇਆ, ਤਾਂ ਬੜੀ ਬੇਸਬਰੀ ਦੇ ਨਾਲ ਬਰਸਾਤ ਦੀ ਇੰਤਜ਼ਾਰ ਹੈ ਉਹ ਕੀਤੀ ਜਾ ਰਹੀ ਸੀ। ਤਾਂ ਜਿੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਤਾਂ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਹਲਕੀ ਬਰਸਾਤ ਹੈ ਹੁੰਦੀ ਹੋਈ ਹੈ ਨਜ਼ਰ ਆ ਰਹੀ ਹੈ। ਹਾਲਾਂਕਿ ਜਿਸ ਢੰਗ ਨਾਲ ਉਮੀਦ ਜਤਾਈ ਜਾ ਰਹੀ ਸੀ ਬਰਸਾਤ ਤੋਂ ਖੁੱਲ੍ਹ ਕੇ ਬਰਸਾਤ ਪਵੇਗੀ, ਉਸ ਢੰਗ ਦੇ ਨਾਲ ਬਰਸਾਤ ਪੈਂਦੀ ਹੋਈ ਤਾਂ ਨਹੀਂ ਨਜ਼ਰ ਆ ਰਹੀ, ਪਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ 72 ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਤਾਂ ਕਿ ਆਪਣੇ ਸਭ ਤੋਂ ਪ੍ਰਭਾਵਸ਼ਾਲੀ ਸਿੱਖਿਆ ਢਾਂਚੇ ਲਈ ਦੁਨੀਆ ਭਰ 'ਚ ਮਸ਼ਹੂਰ ਫਿਨਲੈਂਡ ਦੇ ਸਿੱਖਿਆ ਢਾਂਚੇ ਨੂੰ ਸਮਝ ਕੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਵੀ ਲਾਗੂ ਕੀਤਾ ਜਾ ਸਕੇ।
ਅਸੀਂ ਟ੍ਰੇਨਿੰਗ ਸ਼ੁਰੂ ਕੀਤੀ, ਪਹਿਲਾਂ 202 ਜਿਹੜੇ ਪ੍ਰਿੰਸੀਪਲਸ ਨੇ ਉਹ ਸਿੰਗਾਪੁਰ ਜਾ ਕੇ ਆਏ ਨੇ, ਤੁਹਾਡੀ ਕੁਲੀਗ ਨੇ ਉਹ 152 ਟੀਚਰ ਉੱਥੇ ਅਹਿਮਦਾਬਾਦ ਟ੍ਰੇਨਿੰਗ ਕਰਨ ਲਈ ਭੇਜੇ। ਅੱਜ 72 ਟੋਟਲ ਨੇ, 50 ਅੱਜ ਜਾ ਰਹੇ ਹੋ, 22 ਦੀ ਪਰਸੋਂ ਨੂੰ ਫਲਾਈਟ। ਤੁਸੀਂ ਫਿਨਲੈਂਡ ਜਾ ਰਹੇ ਹੋ ਤੇ 3 ਹਫ਼ਤਿਆਂ ਦਾ ਪ੍ਰੋਗਰਾਮ ਹੈ, ਮੰਨਿਆ ਹੋਇਆ ਫਿਨਲੈਂਡ। ਦਿੱਲੀ ਦੇ ਬਹੁਤ ਸਾਰੇ ਟੀਚਰ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰੀ ਸਕੂਲਾਂ 'ਚ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਉਣ ਲਈ ਸੂਬੇ ਦੇ ਅਧਿਆਪਕਾਂ ਦਾ ਹੁਨਰ ਨਿਖਾਰਨ ਤੇ ਵੀ ਜ਼ੋਰ ਦੇ ਰਹੇ ਨੇ। ਇਸੇ ਲਈ ਪੰਜਾਬ ਸਰਕਾਰ ਵੱਲੋਂ ਹੁਣ ਤੱਕ 500 ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ, ਸਵਿਟਜ਼ਰਲੈਂਡ ਵਰਗੇ ਦੇਸ਼ਾਂ 'ਚ ਭੇਜਿਆ ਜਾ ਚੁੱਕਿਆ ਹੈ।
ਹਲਕੀ ਜਿਹੀ ਬਰਸਾਤ ਨੇ ਵੀ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਉਹ ਲਿਆ ਦਿੱਤੀ ਗਈ ਹੈ। ਹਾਲਾਂਕਿ ਠੰਡ ਦਾ ਜ਼ਰੂਰ ਸਾਹਮਣਾ ਕਰਨਾ ਪੈਂਦਾ, ਸ਼ੀਤ ਲਹਿਰ ਚੱਲ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ। ਤਾਂ ਇਸ ਵੇਲੇ ਅਸੀਂ ਖਨੌਰੀ ਦੇ ਵਿੱਚ ਮੌਜੂਦ ਹਾਂ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਰਾਤ ਤੋਂ ਹੀ ਜਿਹੜੀ ਕਿ ਬੂੰਦਾਬਾਰੀ ਹੋ ਰਹੀ ਹੈ, ਕਿਉਂਕਿ ਸੁੱਕੀ ਠੰਡ ਆ ਪਹਿਲਾਂ ਪੈ ਰਹੀ ਸੀਗੀ, ਤਾਂ ਪੋਹ ਦਾ ਮਹੀਨੇ ਦੇ ਵਿੱਚ ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੋਈ ਹੈ। ਤਾਂ ਪੋਹ ਦੇ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ ਕਿ ਬਰਸਾਤ ਉਹ ਨਹੀਂ ਪੈ ਰਹੀ। ਸੁੱਕੀ ਠੰਡ ਪੈਣ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਬਿਮਾਰੀਆਂ ਅਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਸੁੱਕੀ ਠੰਡ ਦੇ ਨਾਲ ਫਸਲ ਨੂੰ ਵੀ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਇਹ ਤਸਵੀਰਾਂ ਖਨੌਰੀ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਰਸਾਤ ਦੇ ਨਾਲ ਆਮ ਲੋਕਾਂ ਦੇ ਚਿਹਰੇ ਤੇ ਜਿਹੜੀ ਮੁਸਕਾਨ ਹੈ ਉਹ ਲਿਆਂਦੀ ਹੋਈ ਹੈ। ਤਾਂ ਬੜੀ ਬੇਸਬਰੀ ਦੇ ਨਾਲ ਇਸ ਬਰਸਾਤ ਦਾ ਇੰਤਜ਼ਾਰ ਉਹ ਕੀਤਾ ਜਾ ਰਿਹਾ, ਕਿਉਂਕਿ ਸੁੱਕੀ ਠੰਡ ਜਦੋਂ ਪੈਂਦੀ ਹੈ ਤਾਂ ਬਹੁਤ ਸਾਰੀਆਂ ਬਿਮਾਰੀਆਂ ਆਪਣੇ ਨਾਲ ਲੈ ਕੇ ਆਉਂਦੀ ਹੈ। ਤਾਂ ਹੁਣ ਬਰਸਾਤ ਪੈਣ ਦੇ ਨਾਲ ਜਿੱਥੇ ਧੁੰਦ ਦੇ ਅਸਾਰ ਉਹ ਵੀ ਵੱਧ ਸਕਦੇ ਨੇ, ਤਾਂ ਵਾਹਨਾਂ ਦੀ ਗਤੀ ਹੈ ਉਸ ਤੇ ਵੀ ਵਿਰਾਮ ਲੱਗਦਾ ਹੋਇਆ ਨਜ਼ਰ ਆਏਗਾ। ਤਾਂ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜ਼ੂਮ ਕਰਕੇ। ਫੋਗ ਹੈ ਜਿਹੜੀ ਕਿ ਉਹ ਹਜੇ ਵੀ ਦੇਖਣ ਨੂੰ ਮਿਲ ਰਹੀ ਹੈ। ਵਿਜ਼ੀਬਿਲਟੀ ਹਾਲਾਂਕਿ ਠੀਕ ਹੈ, ਪਰ ਧੁੰਦ ਦੇਖਣ ਨੂੰ ਜਿਹੜੀ ਕਿ ਜ਼ਰੂਰ ਮਿਲਦੀ ਹੈ। ਤਾਂ ਲੋਕਾਂ ਦੇ ਚਿਹਰੇ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਚਿਹਰੇ ਜ਼ਰੂਰ ਬਰਸਾਤ ਦੇ ਨਾਲ ਖਿੜੇ ਹੋਏ ਨੇ। ਤਾਂ ਲੋਕਾਂ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਈ ਹੈ ਬਰਸਾਤ। ਹਾਲਾਂਕਿ ਬਰਸਾਤ ਦੇ ਕਾਰਨ ਠੰਡ ਹੈ ਜ਼ਰੂਰ ਵਧੇਗੀ, ਪਰ ਇਹ ਜ਼ਰੂਰ ਹੈ ਕਿ ਬਿਮਾਰੀਆਂ ਤੋਂ ਨਿਜਾਤ ਆ ਉਹ ਲੋਕਾਂ ਨੂੰ ਮਿਲਦੀ ਹੋਵੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਮੀਂਹ ਪੈਣ ਦੀ ਸੰਭਾਵਨਾ ਹੋਵੇ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਬਰਸਾਤ ਹੈ ਜਿਹੜੀ ਹੋ ਰਹੀ ਹੈ, ਤਾਂ ਜਿਸ ਕਾਰਨ ਹੁਣ ਬਿਮਾਰੀਆਂ ਨੂੰ ਠੱਲ ਪੈਂਦੀ ਹੋਈ ਨਜ਼ਰ ਆਵੇਗੀ। ਔਰ ਹਲਕੀ ਬੂੰਦਾਬਾਰੀ ਨੇ ਜਿੱਥੇ ਠੰਡ ਵਧਾਈ ਹੈ, ਤਾਂ ਉੱਥੇ ਹੀ ਲੋਕਾਂ ਦੇ ਚਿਹਰੇ ਵੀ ਜਿਹੜੇ ਕਿ ਜ਼ਰੂਰ ਖੁਸ਼ ਨਜ਼ਰ ਆ ਰਹੇ ਨੇ। ਤਾਂ ਬਹੁਤ ਬੇਸਬਰੀ ਦੇ ਨਾਲ ਬਰਸਾਤ ਦਾ ਇੰਤਜ਼ਾਰ ਉਹ ਕੀਤਾ ਜਾ ਰਿਹਾ ਸੀਗਾ, ਕਿਉਂਕਿ ਬਰਸਾਤ ਨਾ ਹੋਣ ਕਰਕੇ ਲੋਕਾਂ ਨੂੰ ਕਈ ਸਾਰੀਆਂ ਬਿਮਾਰੀਆਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ ਸੀਗਾ। ਤਾਂ ਬਰਸਾਤ, ਕੁਝ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਬੜੀ ਦੇਰ ਤੋਂ ਬਰਸਾਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿ ਲੱਗਦਾ ਹੁਣ ਬਰਸਾਤ ਹੋਈ ਹੈ ਤਾਂ ਜਿਹੜੀਆਂ ਬਿਮਾਰੀਆਂ ਸੀ ਉਹ ਘਟਣਗੀਆਂ ਹੁਣ?
ਲਓ ਯਾਰ, ਮੈਨੂੰ ਤਾਂ ਬੋਲਣਾ ਨਹੀਂ ਆਉਂਦਾ।
ਬਾਈ ਜੀ, ਬੜੀ ਬੇਸਬਰੀ ਨਾਲ ਬਰਸਾਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਬੜੇ ਲੰਬੇ ਸਮੇਂ ਬਾਅਦ ਇਸ ਵਾਰ ਬਰਸਾਤ ਹੋਈ ਹੈ। ਹਾਲਾਂਕਿ ਪਹਿਲਾਂ ਦੇਖਣ ਨੂੰ ਮਿਲਦਾ ਹੈ ਅਕਤੂਬਰ ਨਵੰਬਰ ਦੇ ਵਿੱਚ ਹੀ ਬਰਸਾਤ ਪੈਂਦੀ, ਇਸ ਵਾਰ ਪੋਹ ਦੇ ਵਿੱਚ ਵੀ ਬਰਸਾਤ ਦੇਖਣ ਨੂੰ ਮਿਲੀ ਹੈ। ਕੀ ਲੱਗਦਾ ਹੁਣ ਬਰਸਾਤ ਪੈਣ ਨਾਲ ਬਿਮਾਰੀਆਂ ਤੋਂ ਠੱਲ ਪਏਗੀ?
ਭਾਜੀ, ਇਹ ਦੇਖੋ, ਬਰਸਾਤ ਦੇ ਫਾਇਦੇ ਬਹੁਤ ਸਾਰੇ ਨੇ। ਫਸਲ ਨੂੰ ਬਹੁਤ ਸਾਰੇ ਫਾਇਦੇ ਨੇ, ਕਣਕ ਨੂੰ ਬਹੁਤ ਸਾਰੇ ਫਾਇਦੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਥੋੜੀ ਬਹੁਤੀ ਬਰਸਾਤ ਹੋਊਗੀ, ਜਿਹੜੀ ਕਣਕ ਹੈ ਉਹ ਵੀ ਤੁਹਾਨੂੰ ਪਤਾ ਕਿਤੇ ਨਾ ਕਿਤੇ ਥੋੜੀ ਬਹੁਤੀ ਉੱਪਰੋਂ। ਬਾਕੀ ਤੁਹਾਨੂੰ ਪਤਾ ਇਹ ਗੁਰੂਆਂ ਦੇ ਮੇਲੇ ਦੇ ਤਾਂ ਇਹ ਤੁਹਾਨੂੰ ਪਤਾ ਹੀ ਹੈ, ਤਾਂ ਸ਼ਹੀਦੀ ਤੁਹਾਨੂੰ ਪਤਾ ਹੀ ਹੈ, ਤੁਸੀਂ ਖੁਦ ਜਾਣੀ ਜਾਣੋ, ਇੰਨੇ ਇੰਨੀ ਵੱਡੀਆਂ ਸ਼ਹੀਦੀਆਂ ਹੋਈਆਂ ਨੇ, ਇੰਨੇ ਇੰਨੇ ਵੱਡੇ ਕੰਮਕਾਰ ਹੋਏ ਨੇ, ਤੁਹਾਨੂੰ ਪਤਾ ਹੀ ਹੈ। ਤਾਂ ਬਰਸਾਤ ਪੈਣੀ ਤੇ ਤੁਹਾਨੂੰ ਪਤਾ ਇੱਕ, ਕਿਉਂਕਿ ਇਸ ਟਾਈਮ ਦੇ ਵਿੱਚ ਤੁਸੀਂ ਆਪ ਸਮਝਦਾਰ ਹੋ, ਇਹ ਇੱਕ ਰੋਣ ਦਾ ਮੌਸਮ ਹੈ, ਕੋਈ ਹੱਸਣ ਖੇਡਣ ਦਾ ਤਾਂ ਹੈ ਨਹੀਂ, ਤੁਸੀਂ ਆਪ ਜਾਣੀ ਜਾਣੋ, ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਤੁਹਾਨੂੰ ਆਪ ਸਮਝਦਾਰ ਨੀਹਾਂ ਦੇ ਵਿੱਚ ਚੁਣੇ ਗਏ, ਇਹ ਟਾਈਮ ਹੈ, ਤਾਂ ਇਹ ਰੱਬ ਵੀ ਖੁਦ ਕਿਤੇ ਨਾ ਕਿਤੇ ਆਪ ਰੋਂਦਾ ਹੈ। ਆਪਾਂ ਵੀ ਵੇਖੀਏ ਭਾਜੀ।
ਸ਼ਹਾਦਤ ਦੇ ਦਿਨ ਨੇ, ਤਾਂ ਦੂਜੇ ਪਾਸੇ ਪੋਹ ਦੇ ਮਹੀਨੇ 'ਚ ਬਰਸਾਤ ਪੈ ਰਹੀ ਹੈ। ਬਾਈ ਜੀ, ਨੂੰ ਕੀ ਲੱਗਦਾ ਬਰਸਾਤ ਨਾਲ ਜਿਹੜੀਆਂ ਬਿਮਾਰੀਆਂ, ਸੁੱਕੀ ਠੰਡ ਪੈ ਰਹੀ ਸੀ, ਉਸ ਤੇ ਹੁਣ ਵਿਰਾਮ ਲੱਗਦਾ ਹੋਇਆ ਨਜ਼ਰ ਆ ਰਿਹਾ?
ਇੱਧਰ ਹੀ ਸੁਣੋ ਜੀ, ਇਹ ਬੋਲੇਗਾ ਭਾਈ ਸਾਹਿਬ।
ਤਾਂ ਬਿਲਕੁਲ ਲੋਕ ਕਹਿ ਰਹੇ ਨੇ ਕਿ ਬਰਸਾਤ ਦੇ ਕਾਰਨ ਜਿੱਥੇ ਪੰਜਾਬ ਦੇ ਵੱਖੋ-ਵੱਖ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਬਰਸਾਤ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਹੁਣ ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੋਈ ਹੈ। ਤਾਂ ਨਾਲ ਦੀ ਨਾਲ ਕੁਝ ਲੋਕ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤਾਂ ਕਿਤੇ ਨਾ ਕਿਤੇ ਪਰਮਾਤਮਾ ਵੀ ਸਾਹਿਬਜ਼ਾਦੇ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਕੇ ਰੋਂਦਾ ਹੋਵੇਗਾ। ਤਾਂ ਦੂਜੇ ਪਾਸੇ ਇਹ ਵੀ ਕਿਹਾ ਕਿ ਇਸ ਬਰਸਾਤ ਦੇ ਨਾਲ ਜਿੱਥੇ ਮੌਸਮ ਖੁੱਲ੍ਹ ਗਿਆ ਹੈ, ਤਾਂ ਉੱਥੇ ਹੀ ਹੁਣ ਕਿਸਾਨਾਂ ਨੂੰ ਵੀ ਇਸ ਦਾ ਫਾਇਦਾ, ਫਸਲਾਂ ਨੂੰ ਵੀ ਫਾਇਦਾ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤ ਹੋਰ ਖੁੱਲ੍ਹ ਕੇ ਹੋਵੇਗੀ ਤੇ ਜਾਂ ਫਿਰ ਜਿਵੇਂ ਪਹਿਲਾਂ ਇੱਕ ਵਾਰ ਲੰਬਾ ਇੰਤਜ਼ਾਰ ਕਰਨਾ ਪਿਆ ਸੀ, ਉਹ ਇੰਤਜ਼ਾਰ ਕਰਨਾ ਪਵੇਗਾ ਬਰਸਾਤ ਦਾ। ਕੈਮਰਾ ਪਰਸਨ ਸਲਮਾਨ ਨਾਲ ਹਿੰਮਤ ਸਿੰਘ ਦੀਪਾਲ, DainikSavera, ਖਨੌਰੀ ਬਾਰਡਰ।